ਆ ਮੈਮ ਨੂੰ ਦੇਖ ਰਹੇ ਹੋ, ਤੁਹਾਡਾ ਸਾਰਾ ਹੱਲ ਕਰਨਗੇ ਬਿਮਾਰੀਆਂ ਦਾ, ਮੰਨ ਲਓ ਮੋਟਾਪਾ, ਮਾਈਗ੍ਰੇਨ, ਸਰਵਾਈਕਲ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਹੱਲ ਕਰਦੇ ਹੋ ਜੀ?
ਹਾਂਜੀ।
ਸਕਰੀਨ ਤੇ ਨੰਬਰ ਪਹਿਲਾਂ ਹੀ ਚਲਾਤਾ ਦੋਸਤੋ, ਬਾਕੀ ਦੀਆਂ ਗੱਲਾਂ ਬਾਤਾਂ ਆ ਕੇ ਕਰਦੇ ਆ। ਇੱਧਰ ਨੂੰ ਆ ਜਾ ਬਈ ਭੱਜ ਕੇ ਛੇਤੀ, ਤੇ ਦੱਸੋ ਜੀ ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ ਹੱਲ ਕਰਦੇ ਹੋ?
ਮਾਈਗ੍ਰੇਨ ਹੋ ਗਿਆ, ਸਰਵਾਈਕਲ ਹੋ ਗਿਆ, ਥਾਇਰਾਇਡ ਹੋ ਗਿਆ ਮੇਨ ਜੀ। ਲੇਡੀਜ਼ ਜੈਂਟਸ ਨੂੰ ਤਕਰੀਬਨ ਇਹੀ ਪ੍ਰੋਬਲਮਸ ਹੁੰਦੀਆਂ, ਇਹ ਤੋਂ ਇਲਾਵਾ ਵੀ ਬਹੁਤ ਪ੍ਰੋਬਲਮ ਹੁੰਦੀਆਂ ਨੇ ਜਿਨ੍ਹਾਂ ਦਾ weight gain ਹੁੰਦਾ, ਤਾਂ ਆਪਾਂ ਉਹਨਾਂ ਦਾ ਵੀ ਇਲਾਜ ਕਰਦੇ ਹਾਂ ਜੀ।
ਮੋਟਾਪੇ ਵਾਲਿਆਂ ਦਾ ਕਰ ਦੋ ਹੱਲ ਜੀ?
ਜੀ, ਬਿਲਕੁਲ।
ਜੇ ਕਿਸੇ ਨੇ ਵਜ਼ਨ ਵਧਾਉਣਾ ਹੋਵੇ?
ਉਹਨਾਂ ਵਾਸਤੇ ਵੀ ਸਕਿਨ ਬੂਸਟਰ ਆਪਣੇ ਵਾਸਤੇ, ਸਕਿਨ ਦੀ ਪ੍ਰੋਬਲਮ ਹੋ ਗਈਆਂ ਜਾਂ ਬੱਚੇ ਦਾ ਕੋਈ ਹੁੰਦੀ ਨਹੀਂ ਹੈਗੀ, ਹਾਈਟ ਨਹੀਂ ਵੱਧਦੀ ਹੈਗੀ ਜਾਂ ਬੱਚਾ ਯੂਰਨ ਪਾਸ ਕਰਦਾ ਬੈੱਡ ਦੇ ਉੱਪਰ, ਉਹਨਾਂ ਦਾ ਇਲਾਜ ਹੈ ਜੀ।
ਇਹ ਸਾਰੀ ਕਹੀ ਜਾਂਦੇ ਨੇ ਜੀ, ਤੁਹਾਡੇ ਲਵੇ ਕੋਈ ਮਤਲਬ ਗਾਰੰਟੀਆਂ ਹੈਗੀਆਂ ਨੇ?
ਜੀ, ਬਿਲਕੁਲ, 100% ਗਾਰੰਟੀ ਹੈ ਸਰ।
ਗਾਰੰਟੀਆਂ ਦਿੰਦੇ ਨੇ। ਬਾਕੀ ਦੋਸਤੋ, ਇਹਨਾਂ ਦੇ ਜਿਹੜੇ ਪ੍ਰੋਡਕਟ ਨੇਗੇ, ਡਿਲੀਵਰੀ ਇਹਨਾਂ ਦੀ ਫ੍ਰੀ ਆ ਪੂਰੇ ਪੰਜਾਬ ਦੇ ਵਿੱਚ। ਇੱਕ ਵਾਰੀ ਸੰਪਰਕ ਕਰਿਓ ਤੇ ਮੈਂ ਉਹਨੂੰ ਫੋਨ ਲਾ ਕੇ ਪੁੱਛਿਓ ਕੀ ਪ੍ਰੋਡਕਟ ਆ, ਕੀ ਚੀਜ਼ ਹੈਗੀ, ਸਾਰੀ ਗੱਲਬਾਤ ਤੁਹਾਨੂੰ ਸਮਝਾਉਣਗੇ। 100% ਤੁਹਾਡਾ ਮੋਟਾਪਾ ਘਟੂਗਾ ਤੇ ਹੋਰ ਬਿਮਾਰੀਆਂ, ਸਰਵਾਈਕਲ ਹੋਇਆ, ਥਾਇਰਾਇਡ ਹੋਇਆ, ਹੋਰ ਕਿਹੜਾ ਸੀਗਾ ਜੀ?
Migraine sir.
Migraine ਹੋਇਆ, ਸਾਰੀਆਂ ਠੀਕ।